ਪੰਜਾਬ ਦੇ ਸਿਹਤ ਮੰਤਰੀ ਡਾ. ਬਲਬੀਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾਂ ਮੁਤਾਬਿਕ ਤੁਹਾਡਾ ਐਮਐਲਏ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਨਾਭਾ ਬਲਾਕ ਦੇ ਪਿੰਡ ਤੰਗੇੜਾ ਵਿਖੇ ਪਹੁੰਚੇ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਮੌਕੇ ਉੱਤੇ ਹੱਲ ਕਰਨ ਦੇ ਲਈ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ। ਇਸ ਮੌਕੇ ਸਿਹਤ ਮੰਤਰੀ ਡਾ. ਬਲਬੀਰ ਸਿੰਘ ਨੇ ਫਿਲਮੀ ਅਦਾਕਾਰਾ ਅਤੇ ਸਾਂਸਦ ਮੈਂਬਰ kangana ranaut ਉੱਤੇ ਵੱਡਾ ਸਿਆਸੀ ਹਮਲਾ ਬੋਲਿਆ। ਉਹਨਾਂ ਕਿਹਾ ਕਿ kangana ranaut ਵਿਵਾਦਿਤ ਲੇਡੀ ਹੈ, ਉਹਨੇ ਕਦੇ ਕੋਈ ਚੰਗੀ ਗੱਲ ਨਹੀਂ ਕੀਤੀ, ਉਸਨੇ ਔਰਤਾਂ ਦੀ ਬੇਇੱਜ਼ਤੀ ਕੀਤੀ ਹੈ। ਕੰਗਨਾ ਨੇ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਹੈ। kangana ranaut ਦੀ ਫਿਲਮ ਸਿੱਖ ਕੌਮ ਨੂੰ ਬਦਨਾਮ ਕਰ ਰਹੀ ਹੈ। ਇਸ ਮੌਕੇ ਉੱਤੇ ਪਿੰਡ ਦੇ ਵਿਅਕਤੀ ਵੱਲੋਂ ਹਲਕੇ ਦੇ ਵਿੱਚ ਰਿਸ਼ਵਤਖੋਰੀ ਅਤੇ ਸਰਕਾਰ ਵੱਲੋਂ ਗ੍ਰੀਨ ਟੈਕਸ ਨੂੰ ਲੈ ਕੇ ਮੰਤਰੀ ਤੋਂ ਤਿੱਖੇ ਸਵਾਲ ਪੁੱਛੇ ਗਏ। ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵੀ ਬਾਖੂਬੀ ਦੇ ਨਾਲ ਉਸ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ।
ਦੇਖੋ, ਲੋਕਾਂ ਦੇ ਮੌਕੇ ਤੇ ਕੰਮ ਹੋ ਰਿਹਾ ਜੀ। ਮੇਰੇ ਕੋਲੇ ਜਿਵੇਂ ਹੁਣ ਬੰਦੇ ਆਏ ਆ ਬਹੁਤ ਸਾਰੇ, ਉਹਨਾਂ ਦਾ ਕਿਸੇ ਦਾ ਮਤਲਬ ਪੈਨਸ਼ਨ ਦੀ ਦਿੱਕਤ ਹੈ, ਕੋਈ ਬੰਦਾ ਕਹਿੰਦਾ ਮੈਨੂੰ ਰਾਸ਼ਨ ਕਦੇ ਮਿਲਿਆ ਨਹੀਂ। ਜਿਹੜਾ ਐਕਚੁਅਲ ਗਰੀਬ ਹੈ, ਉਹ ਨਾ ਕਿਤੇ ਨਾ ਕਿਤੇ ਨੈਟ ਤੋਂ ਬਾਹਰ ਰਹਿ ਜਾਂਦੇ ਆ ਇਹ ਸਰਕਾਰੀ ਦਫ਼ਤਰਾਂ ਦੇ ਚੱਕਰ ਚੁੱਕਰ ਮਾਰ ਕੇ ਥੱਕ ਜਾਂਦੇ ਆ ਜੀ। ਸੋ ਇਹਦਾ ਮਕਸਦ ਇਹ ਹੈ ਵੀ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹਦੀ ਵਿਚਾਰੇ ਦੀ ਨਿਗਾਹ ਵੀ ਘੱਟ ਹੈ, ਆਉਣ ਜਾਣ ਦਾ ਕੋਈ ਸਾਧਨ ਨਹੀਂ, ਉਹਦਾ ਕੰਮ ਕਿੱਦਾਂ ਹੋਊਗਾ? ਉਹ ਅਸੀਂ ਕਰਾਂਗੇ ਜੀ ਪਿੰਡ ਜਾ ਕੇ। ਸੋ ਮੈਨੂੰ ਲੱਗਦਾ ਵੀ ਅਸਲੀ ਬੰਦੇ ਜਿਹੜੇ ਐਕਚੁਅਲ ਬੈਨੀਫਿਟ ਜਿਹਨਾਂ ਨੂੰ ਫਾਇਦਾ ਹੋਣਾ ਚਾਹੀਦਾ, ਉਹਨਾਂ ਨੂੰ ਫਾਇਦਾ ਹੋ ਰਿਹਾ ਤੇ ਬਹੁਤ ਲਾਡੇਬਲ ਜਿਹੜਾ ਹੈਗਾ ਇੱਕ ਇਨੀਸ਼ੀਏਟਿਵ ਹੈ ਜੀ।
kangana ranaut ਦੀ ਫਿਲਮ emergency.
ਯਾਰ, kangana ranaut ਬਾਰੇ ਨਾ ਜੀ, she is a controversial cat. Kangana Ranaut ਦਾ ਗੱਲ ਗੱਲ ਕਰਕੇ ਟਾਈਮ ਖਰਾਬ ਕਰਨ ਵਾਲੀ ਗੱਲ ਹੈ। ਉਹਨੇ ਕਦੇ ਕੋਈ ਚੰਗੀ ਗੱਲ ਕੀਤੀ ਹੈ ਜੀ ਅੱਜ ਤੱਕ? ਉਹਨੇ ਹਮੇਸ਼ਾ ਚਾਹੇ ਕੋਈ ਔਰਤਾਂ ਦੀ ਬੇਇੱਜ਼ਤੀ ਕੀਤੀ ਆ, ਮਾਂ ਵਰਗੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਆ, ਕਿਸਾਨਾਂ ਬਾਰੇ ਬੁਰੇ ਸ਼ਬਦ ਬੋਲਦੀ ਆ ਤੇ ਹੁਣ ਉਹਨੇ ਇੱਕ ਪੂਰੀ ਦੀ ਪੂਰੀ ਜਿਹੜੀ ਹੈਗੀ ਆ ਉਹ ਸਿੱਖ ਕੌਮ ਨੂੰ ਬਦਨਾਮ ਕਰਦੀ ਆ। ਮੈਂ ਉਹਨੂੰ ਬੇਨਤੀ ਕਰਦਾ ਵੀ ਮੇਰੀ ਬੱਚੀ ਵਰਗੀ ਆ ਉਹ, ਤੇ ਬੀਬਾ ਤੂੰ ਰਹਿਮ ਕਰ ਜ਼ਰਾ, ਥੋੜ੍ਹੀ ਕੋਈ ਅਕਲ ਦੀ ਗੱਲ ਕਰ, ਤੂੰ ਮੈਂਬਰ ਆਫ ਪਾਰਲੀਮੈਂਟ ਬਣ ਗਈ ਆ ਨਾ। ਉਹਦਾ ਜਿਹੜਾ ਆਚਰਣ ਹੈ ਨਾ ਹੁਣ ਉਹ ਮੈਂਬਰ ਆਫ ਪਾਰਲੀਮੈਂਟ ਵਾਲਾ ਬਣਾਵੇ ਆਪਣਾ, ਉਹ ਆਪਣੇ ਬੋਲ ਬਾਣੀ ਜਿਹੜੀ ਠੀਕ ਕਰੇ। ਆਪਣੀਆਂ ਪੰਜਾਬ ਦੀਆਂ, ਮਤਲਬ ਪੰਜਾਬ ਦਾ ਹਿੱਸਾ ਸੀ ਕਦੇ ਹਿਮਾਚਲ ਵੀ, ਪੰਜਾਬ, ਹਰਿਆਣਾ, ਹਿਮਾਚਲ ਦੀਆਂ ਧੀਆਂ ਇਹੋ ਜਿਹੀਆਂ ਨਹੀਂ ਹੁੰਦੀਆਂ, ਉਹ ਆਪਣੇ ਬਾਪ ਦੀ ਪਗੜੀ ਦੀ ਲਾਜ ਰੱਖਣ ਵਾਲੀਆਂ ਹੁੰਦੀਆਂ, ਉਹੋ ਜਿਹੇ ਬਣੇ।
ਕੇਂਦਰ ਸਰਕਾਰ ਵੱਲੋਂ ਜੋ ਦਵਾਈਆਂ ਬੈਨ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਟਰਾਮਾਡੋਲ ਕੀਤੀ ਹੈ, ਹੁਣ ਕੈਂਸਰ ਦੇ ਵਿੱਚ ਟਰਾਮਾਡੋਲ ਬਹੁਤ ਜ਼ਰੂਰੀ ਹੈ, ਦਰਦ ਨਹੀਂ ਹਟਦਾ।
ਆਏ ਹੈਗੇ ਆ ਜੀ ਇਸ਼ੂਜ਼ ਉਹਦੇ ਚ ਅਸੀਂ ਨਾ ਜੀ ਮਤਲਬ ਉਹ ਕੁਛ ਇੱਕ ਮੈਡੀਸਨ ਜਿਹੜੀਆਂ ਹੈਗੀਆਂ ਰਿਸਟ੍ਰਿਕਟਡ ਹੈ, ਉਹ ਅਸੀਂ ਜਿਹੜੇ ਸਾਡੇ ਮਤਲਬ ਉਹਨਾਂ ਦੇ ਸੈਂਟਰ ਹੈਗੇ ਆ ਨਾ, ਜਿਹੜੇ ਕਹਿੰਦੇ ਵੀ ਦਰਦ ਦੇ ਹਟਦਾ, ਕੈਂਸਰ ਦੇ ਪੇਸ਼ੈਂਟਸ ਆ, ਉਹਨਾਂ ਵਾਸਤੇ ਸਾਰੀਆਂ ਦਵਾਈਆਂ ਉਪਲਬਧ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਜਿਹੜੀ ਕੋਈ ਵੀ ਚੀਜ਼ ਹੁੰਦੀ ਹੈ, ਜਦੋਂ ਮਿਸਯੂਜ਼ ਹੋਣ ਲੱਗ ਜਾਂਦੀ ਹੈ, ਉਹਦਾ ਅਬਿਊਜ਼ ਹੋਣ ਲੱਗ ਜਾਂਦਾ, ਨਸ਼ੇੜੀ ਕਰਨ ਲੱਗ ਜਾਂਦੇ ਆ ਉਹ। ਇਸ ਕਰਕੇ ਤੇ ਕੁਛ ਇੱਕ ਜਿਹੜੇ ਫਿਕਸਡ ਕੰਬੀਨੇਸ਼ਨ ਆ, ਬਹੁਤ ਸਾਰੀ ਰਿਸਰਚ ਚੱਲਦੀ ਰਹਿੰਦੀ ਆ ਵੀ ਉਹ ਹਾਰਮਫੁਲ ਹੈ, ਉਹ ਨਹੀਂ ਹੋਣੇ ਚਾਹੀਦੇ। ਤੇ ਉਹਨਾਂ ਨੂੰ ਇਹ ਇਕੱਲਾ ਕੋਈ ਮਤਲਬ ਸਿਹਤ ਮਹਿਕਮੇ ਦਾ ਨਹੀਂ ਹੈ, ਜਿਹਦੇ ਇਹਦੇ ਵਿੱਚ ਬਹੁਤ ਸਾਰੀ ਰਿਸਰਚ ਹੁੰਦੀ ਹੈ। ਇਹਦੇ ਪਿੱਛੇ WHO ਨੇ ਐਕਚੁਅਲੀ ਬੈਨ ਕੀਤੀਆਂ ਹੋਈਆਂ ਦਵਾਈਆਂ। ਤੇ ਇਹਦਾ ਇੱਕ ਪਿਛੋਕੜ ਹੈ ਇਹਦਾ, ਮਤਲਬ ਉਹ ਸਾਰਾ ਪਿਛੋਕੜ ਸਾਰਾ ਦੇਖ ਕੇ ਉਹਦੀ ਮਤਲਬ ਫੋਰ ਵੈਰੀ ਵੈਲਿਡ ਰੀਜ਼ਨਸ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਬੈਨਡ ਆ। ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਇੰਟਰਨੈਸ਼ਨਲ ਤੇ ਬੈਨਡ ਆ, ਪਰ ਸਾਡੇ ਅਜੇ ਵੀ ਮਿਲਦੀਆਂ।
ਰਾਜੇਵਾਲ ਸਾਹਿਬ ਦਾ ਬਿਆਨ ਆਇਆ ਕਿ ਪੰਜਾਬ ਦਾ ਪਾਣੀ ਦੂਸ਼ਿਤ ਹੋ ਰਿਹਾ, ਕਿ ਜੇਕਰ ਨਾ ਹੁਣ ਵੀ ਨਾ ਗੌਰ ਕੀਤੀ ਗਈ ਤਾਂ ਪੰਜਾਬ ਦੇ ਘਰ ਘਰ ਦੇ ਵਿੱਚ ਕੈਂਸਰ ਹੋਵੇਗਾ।
ਕੈਂਸਰ ਲਗਾਤਾਰ ਵੱਧ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ ਬਤੌਰ ਡਾਕਟਰ?
ਦੇਖੋ, ਮੈਂ ਤੁਹਾਡੇ ਸਾਹਮਣੇ ਜਿੰਨਾ ਮੈਂ ਗੱਲਬਾਤ ਕੀਤੀ ਆ ਨਾ ਜੀ ਵੀ ਜਿਹੜਾ ਬਾਰਿਸ਼ ਦਾ ਪਾਣੀ ਆ ਉਹਨੂੰ ਆਪਾਂ ਕਰਕੇ ਪਿੰਡਾਂ ਦੇ ਛੱਪੜਾਂ ਦਾ ਪਾਣੀ ਆ ਉਹਨੂੰ ਸਾਫ਼ ਕਰੀਏ, ਆਪਾਂ ਨੂੰ ਸ਼ੁਰੂਆਤ ਕਰਨੀ ਪਏਗੀ ਜੀ। ਮਤਲਬ ਜਿੰਨੇ ਵੀ ਆਪਣੇ ਦਰਿਆ ਆ, ਇਹ ਗੱਲ ਵੈਸੇ ਤਾਂ ਬਹੁਤ ਪੁਰਾਣੀ ਆ, ਹੁਣ ਨਹੀਂ ਹੋਈ ਆ। ਜਿਹੜਾ ਦਰਿਆ ਹੈਗਾ, ਸਤਲੁਜ ਦਰਿਆ ਆ, it's a dead river. ਪਹਿਲਾਂ ਨਾ ਤੁਹਾਨੂੰ ਪਤਾ ਹੋਣਾ ਵੀ ਉਹਦੇ ਚ ਮੱਛੀਆਂ ਹੁੰਦੀਆਂ ਸੀ ਬਹੁਤ, ਕਿੰਨੀ ਤਰ੍ਹਾਂ ਦੇ ਜੀਵ ਜੰਤੂ ਹੁੰਦੇ ਸੀ। ਜਿੰਨੀ ਲਾਈਫ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਉੱਪਰ ਹੈ, ਉਦੋਂ ਜ਼ਿਆਦਾ ਪਾਣੀਆਂ 'ਚ ਹੁੰਦੀ ਸੀ, ਦਰਿਆਵਾਂ 'ਚ ਹੁੰਦੀ ਸੀ, ਸਮੁੰਦਰਾਂ 'ਚ ਹੁੰਦੀ ਸੀ, ਉਦੋਂ ਜ਼ਿਆਦਾ ਜ਼ਮੀਨ ਦੇ ਥੱਲੇ ਹੁੰਦੀ ਸੀ। ਜਿਹੜੇ ਸੂਖਸ਼ਮ ਜਿਹੜੇ ਜੀਵ ਆ, ਜਿਹੜੇ ਨਜ਼ਰ ਨਹੀਂ ਆਉਂਦੇ, ਅਦ੍ਰਿਸ਼ਟ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਆ, ਉਹ ਜ਼ਮੀਨ ਦੇ ਨੀਚੇ ਵੀ ਸੀ। ਇਹ ਇੱਕ ਕੁਦਰਤ ਦਾ ਜਿਹੜਾ ਸੀਗਾ ਨਾ, ਜਿਹੜਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ, ਇਹ ਗੁਰੂਆਂ ਨੇ ਉਦੋਂ ਦੱਸਤਾ ਸੀਗਾ। ਬਟ ਜਿਹੜਾ ਇਨਸਾਨ ਦਾ ਕਿਤੇ ਨਾ ਕਿਤੇ ਤੁਸੀਂ ਮੰਨ ਲਓ ਕੈਮੀਕਲ ਫਰਟੀਲਾਈਜ਼ਰ, ਇਨਸੈਕਟੀਸਾਈਡਸ, ਪੈਸਟੀਸਾਈਡਸ, ਉਹਦੇ ਨਾਲ ਡੱਡੂ, ਗੰਡੋਏ, ਇੱਲਾਂ, ਬਹੁਤ ਕੁਛ ਮਾਰਿਆ ਗਿਆ ਉਹਦੇ ਨਾਲ, ਤਿਤਲੀਆਂ ਤੇ ਇਹ ਸ਼ਹਿਦ ਦੀਆਂ ਮੱਖੀਆਂ। ਸੋ ਇਹ ਜਿਹੜੀ ਉਹ ਕਹਿੰਦੇ ਆ ਖਾਲੀ ਪਾਣੀ ਦੀ ਪੋਲੂਸ਼ਨ ਨਹੀਂ ਹੋ ਰਹੀ, ਏਅਰ ਟੌਕਸਿਸਿਟੀ ਵੀ ਹੋ ਰਹੀ ਹੈ, ਸੋਇਲ ਟੌਕਸਿਸਿਟੀ ਵੀ ਹੋ ਰਹੀ ਹੈ। ਇਹ ਬਹੁਤ ਇੰਪੋਰਟੈਂਟ ਮੁੱਦੇ ਆ ਜੀ। ਮੈਂ ਤਾਂ ਇੱਕ ਡਾਕਟਰ ਹੋਣ ਦੇ ਨਾਤੇ ਮੈਂ ਸਾਰਿਆਂ ਦੇ ਉੱਤੇ ਮੈਂ ਆਪਣਾ ਜਿੰਨਾ ਮੇਰਾ ਯੋਗਦਾਨ ਹੈ ਮੈਂ ਉਹ ਵੀ ਕਰਦਾ। ਮੇਰੀ ਕੋਸ਼ਿਸ਼ ਹੈ ਕਿ ਕੁਦਰਤੀ ਖੇਤੀ ਕੀਤੀ ਜਾਵੇ, ਬਾਰਿਸ਼ ਦੇ ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ। ਜਿਹੜਾ ਚਾਹੇ ਸਾਡਾ ਪਿੰਡ ਦਾ ਪਾਣੀ ਹੈ, ਫੈਕਟਰੀ ਦਾ ਪਾਣੀ ਹੈ, ਉਹਨੂੰ ਆਪਾਂ ਸੜਕਾਂ ਬਣਾਉਣ ਲਈ ਸਾਫ਼ ਕਰਕੇ ਜਾਂ ਹੋਰ ਦੂਜੇ ਕੰਮਾਂ ਲਈ ਜਿਹੜੇ ਨਾਨ ਐਗਰੀਕਲਚਰ ਵਾਸਤੇ ਯੂਜ਼ ਕਰ ਸਕਦੇ ਹਾਂ, ਜਿਹੜੇ ਇੰਡਸਟਰੀ ਵਾਸਤੇ ਜਾਂ ਉਹਦੇ ਵਾਸਤੇ ਯੂਜ਼ ਕੀਤਾ ਜਾ ਸਕਦਾ। ਸੋ ਇਹ ਸਾਰਾ ਕੁਝ ਗ੍ਰੀਨ ਟ੍ਰਿਬਿਊਨਲ ਵੀ ਕਰ ਰਿਹਾ ਜੀ। ਆਪਾਂ ਇੰਡੀਵਿਜੂਅਲ ਲੈਵਲ ਤੇ ਵੀ ਮੈਂ ਬਤੌਰ ਸਿਹਤ ਮੰਤਰੀ ਵੀ ਮੈਂ ਜਿੰਨਾ ਕੰਟਰੀਬਿਊਟ ਕਰ ਸਕਦਾ, ਜਿਵੇਂ ਆਪਣਾ ਮੋਟੇ ਅਨਾਜ ਛੱਡ ਕੇ ਆਪਾਂ ਉਧਰ ਨੂੰ ਵੀ ਜਾਣਾ ਪਏਗਾ।